ਲਓ ਜੀ, ਵਾਹਣ ਕਰਕੇ ਤਿਆਰ, ਆਪਾਂ ਲੱਗੇ ਕੰਪਿਊਟਰ ਕਰਾਹ ਲਵਾਉਣ। ਕਰਾਹ ਸਾਰੇ ਬਹੁਤ ਸੋਹਣਾ ਲਵਾਉਂਦਾ ਮੁੰਡਾ, ਜੇ ਕਿਸੇ ਨੇ ਲਵਾਉਣਾ ਹੋਵੇ ਨਾ। ਘੋਨਾ ਸੰਧੂ, ਭੱਦਿਆਂ ਦਾ ਮੁੰਡਾ ਘੋਨਾ। ਬਹੁਤ ਵਧੀਆ ਡਰਾਈਵਰ ਵੀ, ਬਹੁਤ ਵਧੀਆ, ਟਰੈਕਟਰ ਵੀ ਨਵਾਂ ਇਹਦਾ, ਫਾਰਮ 60। ਵਾਹਣ 'ਚ ਫਰਕ ਬਹੁਤ ਸੀਗਾ। ਪਹਿਲਾਂ ਵੀ ਲਵਾਇਆ ਸੀ ਕਰਾਹ, ਉਦੋਂ ਵੀ ਗੱਲ ਜੀ ਬਣੀ ਨਹੀਂ, ਉਦੋਂ ਵਾਹਣ ਹੀ ਨਹੀਂ ਬਣਿਆ ਸੀਗਾ। ਐਤਕੀ ਕਰਤੇ ਕੁਰਤੇ ਵਧੀਆ ਵਰਗੇ ਵੱਡੇ ਬਣ ਗਏ। ਦੇਖੋ, ਬਹੁਤ ਸੋਹਣਾ ਕਰਾਹ ਲਾਉਂਦਾ ਮੁੰਡਾ ਇਹ। ਬਾਕੀ ਸੰਦ ਨਵਾਂ ਹੈ। ਚਲਾ ਲਿਆ ਇਹਨੇ ਕੰਪਿਊਟਰ ਹਲੇ, ਬਾਕੀ ਦਾ ਹੋਰ ਪਤਾ ਨਹੀਂ ਕਿਸੇ ਨੇ ਚਲਾਇਆ ਜਾਂ ਨਹੀਂ ਚਲਾਇਆ। ਕੰਮ ਸੋਹਣਾ ਕਰਦਾ ਇਹ। ਆ ਲਵੇ ਲਾਉਣੇ, ਜੇ ਕਿਸੇ ਨੇ ਲਵਾਉਣਾ ਹੋਇਆ ਨਾ, ਇਹਦੇ ਨਾਲ ਕਰਿਓ ਸੰਪਰਕ, ਆਪਣੇ ਘੋਨੇ ਸੰਧੂ ਨਾਲ। ਊਂ ਤਾਂ ਇਹਦਾ ਨਾਂ ਘੁੱਕਰ ਵੀ ਆ ਨਾਂ ਤਾਂ ਇਹਦਾ, ਊਂ ਘੋਨਾ ਹੀ ਕਹਿੰਦੇ ਆ ਜ਼ਿਆਦਾ। ਦੇਖੋ ਫਾਰਮ 60, ਆਹ ਫਰਕ ਸੀਗਾ। ਇਹ ਪਲਾਵਾਂ ਨਾਲ ਪੱਟਿਆ ਸੀ ਵਾਹਣ, ਪਲਾਵਾਂ ਨਾਲ ਪੱਟਿਆ ਹੋਣ ਕਰਕੇ ਦੜਕੀਆਂ ਬਾਹਲੀਆਂ ਪੈ ਗਈਆਂ ਸੀ। ਕਣਕ ਨੂੰ ਬਾਹਲੇ ਭਰ ਭਰ ਕੇ ਪਾਣੀ ਲਾਉਣੇ ਪਏ, ਤਾਂ ਹੀ ਕਣਕ ਗੇੜਾ ਖਾ ਗਈ ਸੀ। ਦੇਖੋ ਕਿੰਨੀ ਵਧੀਆ, ਪੂਰੇ ਸ਼ੌਂਕ ਨਾਲ ਕੰਮ ਕਰਦਾ ਮੁੰਡਾ, ਡਰਾਈਵਰ ਹੀ ਬਹੁਤ ਵਧੀਆ ਇਹਦਾ। ਇਹ ਟਰੈਕਟਰਾਂ ਤੇ ਹੀ ਹੁੰਦਾ, ਇਹ ਇਹਦੇ ਨਾਲ ਹੀ ਹੁੰਦਾ ਪੱਕਾ ਹੀ। ਜੇ ਇੱਕ ਥਾਂ ਤੇ ਬੰਦਾ ਚੱਲਦਾ, ਉਹਨੂੰ ਭੇਤ ਵੀ ਆ ਜਾਂਦਾ, ਕੰਮ ਕਰਨ ਦਾ ਵੀ ਭੇਤ ਆ ਜਾਂਦਾ, ਸੰਦ ਦਾ ਵੀ ਭੇਤ ਆ ਜਾਂਦਾ। ਦੇਖੋ, ਮੰਦਰ ਡਰਾਈਵਰ ਹੈ ਮੰਦਰ, ਮਾਈ ਸਿੰਘਾਂ ਦਾ ਮੁੰਡਾ ਇਹ, ਬਹੁਤ ਵਧੀਆ ਕੰਮ ਕਰਦਾ। ਇਹ ਡਬਲ ਚੱਕੇ ਵਾਲੇ ਇਹਦੇ ਕਰਾਹ ਹੈ, ਇਹ ਦੜਕੀ ਨਹੀਂ ਪਾਉਂਦਾ। ਜਿਹੜਾ ਕਹਿਰੇ ਟਾਇਰ ਜੇ ਹੁੰਦੇ ਨਾ, ਉਹਦੇ ਨਾਲ ਉੱਚਾ ਨੀਵਾਂ ਵੀ ਰਹਿ ਜਾਂਦਾ, ਇਹ ਨਹੀਂ ਛੱਡਦਾ। ਕਹਿੰਦਾ ਹਿਸਾਬ ਨਾਲ ਇੱਕ ਰੰਦਾ ਹੋਰ ਲਾਊ ਇਹ। ਫਰਕ ਬਾਹਲਾ ਸੀ ਵਾਹਣ ਚ। ਨਹੀਂ ਤਾਂ ਝੋਨੇ ਵੇਲੇ ਜਿੱਥੇ ਪਾਣੀ ਨਹੀਂ ਚੜ੍ਹਦਾ, ਉੱਥੇ ਕੱਖ ਹੋ ਜਾਂਦੇ ਆ, ਜਿੱਥੇ ਵੱਧ ਖੜਦਾ ਰਹਿੰਦਾ, ਉਹ ਊਂ ਧੱਕਾ ਲੱਗਦਾ। ਇਹ ਮੇਰੇ ਕੋਲ ਮੂੰਗੀ ਬੀਜਾਂਗੇ ਹੁਣ, ਮੂੰਗੀ ਨੂੰ ਵੀ ਇਹ ਇਹੀ ਹਾਲ ਕਰਦਾ ਹੁੰਦਾ। ਮੂੰਗੀ ਬਾਹਲਾ ਪਾਣੀ ਝੱਲਦੀ ਨਹੀਂ। ਐ ਭਰ ਜਾਂਦਾ ਜਮਾਂ ਦੂਜੇ ਕਰਾਹ ਵਾਂਗੂ। ਐਤਕੀ ਵਾਹਣ ਪਹਿਲਾਂ ਵਧੀਆ ਸ਼ੌਂਕ ਨਾਲ ਬਣਾਇਆ, ਫੇਰ ਕਰਾਹ ਲੱਗ ਗਿਆ। ਪਿਛਲੀ ਵਾਰ ਵਾਹਣ ਨਹੀਂ ਬਣਿਆ ਸੀਗਾ। ਮਾੜੇ ਟਰੈਕਟਰ ਦਾ ਕੰਮ ਨਹੀਂ ਹੈਗਾ, ਟਰੈਕਟਰ ਵੀ ਤਕੜਾ ਇਹ, ਵੱਡੇ ਟਾਇਰਾਂ 'ਚ ਹੈ। ਬਾਕੀ ਕਰਾਹ ਬਾਹਲਾ ਵਧੀਆ।
ਪਾਲੂ ਵਾਲਿਆਂ ਦਾ। ਦੇਖੋ, ਕਰਿਓ ਸੰਪਰਕ। ਬਾਕੀ ਆਪਾਂ ਲਾਏ ਤੋਂ ਬਾਅਦ ਫੇਰ ਦੇਖਦੇ ਆਂ ਵੀ ਪਾਣੀ ਲਾ ਕੇ ਕਿੰਨਾ ਕੁ ਫਰਕ ਰਹੂਗਾ। ਜੇ ਰਹਿੰਦਾ ਦਿਸਿਆ ਤਾਂ ਫੇਰ ਇੱਕ ਕਰਾਂਦਾ ਜਾਂ ਮੂੰਗੀ ਵੱਢ ਕੇ ਮਰਵਾ ਦਿਆਂਗੇ। ਐਂ ਤਾਂ ਖੈਰ ਸੁਹਾਗਿਆਂ ਸੁਹਾਗਿਆਂ ਦਾ ਫਰਕ ਤਾਂ ਪੈ ਜਾਂਦਾ, ਮਾੜਾ ਮੋਟਾ ਫਰਕ ਤਾਂ ਪੈ ਜਾਂਦਾ ਹੁੰਦਾ। ਅੱਜ ਆਪਣੀ ਸਪੈਸ਼ਲ ਡਿਊਟੀ ਕਰਾਹ ਤੇ ਹੈ। ਹਲੇ ਲਵੇ ਲਾਉਣੇ ਕਿਸੇ ਨੇ ਵਾਹਣ ਸਾਡੇ ਇੱਥੇ ਨਹੀਂ ਵਾਹਿਆ। ਮੈਂ ਕਿ ਇਹਦਾ ਕਰਾਹ ਕਰਕੇ ਹੀ ਕਾਹਲ ਕਰੀ। ਪਹਿਲਾਂ ਕੱਲ੍ਹ ਵਾਹਣ ਵਾਹਿਆ, ਪਰ ਅੱਜ ਇਹ ਤੋਂ ਟਾਈਮ ਲਿਆ ਵੀ ਤੂੰ ਭਾਈ ਲਾ ਕੇ ਜਾ ਸਾਡੇ। ਚਲੋ ਠੀਕ ਹੈ ਜੀ, ਲਵਾ ਲਿਓ ਕਿਸੇ ਨੇ ਲਵਾਉਣਾ ਹੋਇਆ, ਬਹੁਤ ਵਧੀਆ ਕੰਮ ਕਰਦਾ ਮੁੰਡਾ ਇਹ। ਓਕੇ।